ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਿੱਖ ਪੰਥ ਦੇ, ਜੇ ਆਪਾਂ ਕਹਿ ਲਈਏ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਅੰਦਰ ਬਹੁਤ ਵੱਡੀ ਚਰਚਾ ਦਾ ਵਿਸ਼ਾ ਜੋ ਗੱਲ ਬਣੀ ਹੋਈ ਹੈ, ਉਹ ਜੋ ਜਥੇਦਾਰ ਸਾਹਿਬਾਨ ਸਾਡੇ ਜੋ ਤਖਤਾਂ ਦੇ ਜਥੇਦਾਰ ਨੇ, ਉਹਨਾਂ ਦੀ ਜਿਸ ਤਰ੍ਹਾਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਆਪਣੀ ਜੋ ਪਾਵਰ ਦਾ ਇਸਤੇਮਾਲ ਕਰਕੇ ਇਹਨਾਂ ਮਹਾਨ ਰੁਤਬਿਆਂ ਨੂੰ ਜਿਹੜਾ ਉਹ ਬੜਾ ਬੌਣਾ ਕੀਤਾ ਜਾ ਰਿਹਾ ਹੈ। ਕਿਉਂਕਿ ਜੇ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੀ, ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਨਿਰਮਾਣਤਾ ਤੋਂ ਲੈ ਕੇ ਇਹਦਾ ਜੋ ਵੀ ਸਿੱਖ ਪੰਥ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦਾ ਮਾਣ ਸਤਿਕਾਰ ਰੁਤਬਾ, ਉਹ ਸਮੁੱਚੀਆਂ ਸੰਗਤਾਂ ਭਲੀ ਭਾਂਤ ਜਾਣਦੀਆਂ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਜਦੋਂ ਸਿਰਜਣਾ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੀ, ਤਾਂ ਇਹਦੀ ਉਸਾਰੀ ਦੇ ਵਿੱਚ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਵੱਲੋਂ ਹੀ ਕੇਵਲ ਇਸ ਉਸਾਰੀ ਕਾਰਜ ਦੇ ਵਿੱਚ ਜੋ ਹਿੱਸਾ ਲਿਆ ਗਿਆ। ਕੋਈ ਆਮ ਮਿਸਤਰੀ ਮਜ਼ਦੂਰ ਇਸ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਦੇ ਲਈ ਕੋਈ ਉਹਨਾਂ ਦੀ ਭੂਮਿਕਾ ਕਿਸੇ ਵੀ ਮਿਸਤਰੀ ਜਾਂ ਮਜ਼ਦੂਰ ਦੀ ਇਤਿਹਾਸ ਵਿੱਚ ਕਿਸੇ ਦਾ ਜ਼ਿਕਰ ਨਹੀਂ ਆਉਂਦਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੂੰ ਆਪਣੇ 1925 ਦੇ ਐਕਟ ਦੇ ਅਧੀਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਜਾਂ ਉਹਨਾਂ ਨੂੰ ਉੱਥੋਂ ਫਾਰਗ ਕਰਨ ਦੇ ਜੋ ਇਹ ਆਪਣਾ ਅਧਿਕਾਰ ਖੇਤਰ ਦੇ ਵਿੱਚ ਇਹਨੂੰ ਸਮਾ ਕੇ ਇਹਨਾਂ ਨੇ ਰੱਖਤਾ, ਇਹ ਬਹੁਤ ਹੀ ਇੱਕ ਮੰਦਭਾਗੀ ਗੱਲ ਹੈ। ਕਈ ਵਾਰ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਤੇ ਹੋਰ ਸਮਿਆਂ ਵਿੱਚ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੋ ਜਥੇਦਾਰ ਜੀ ਦੀ ਨਿਯੁਕਤੀ, ਉਹਨਾਂ ਦਾ ਸੇਵਾ ਕਾਲ, ਉਹਦਾ ਸਮਾਂ ਨਿਰਧਾਰਤ ਕਰਨ ਬਾਰੇ, ਉਹਨਾਂ ਦੇ ਅਧਿਕਾਰ ਖੇਤਰ ਬਾਰੇ ਕੋਈ ਜਿਹੜੀ ਇੱਕ ਸਤਿਕਾਰਯੋਗ ਸਨਮਾਨਯੋਗ ਕੋਈ ਨੀਤੀ ਬਣਾਉਣ ਦੀਆਂ ਗੱਲਾਂ ਚੱਲੀਆਂ, ਪਰ ਉਹ ਗੱਲਾਂ ਗੱਲਾਂ ਹੀ ਰਹਿ ਗਈਆਂ।
ਸਿੰਘ ਸਾਹਿਬਾਨਾਂ ਦੇ ਨਿਯੁਕਤੀ ਜਾਂ ਉਹਨਾਂ ਦੇ ਕੋਈ ਸਮਾਂ ਨਿਸ਼ਚਿਤ, ਕਿੰਨਾ ਚਿਰ ਉਹਨਾਂ ਨੇ ਸੇਵਾ ਕਰਨੀ ਹੈ, ਇਹਦੇ ਬਾਰੇ ਕੋਈ ਵੀ ਜੋ ਨੀਤੀ ਨਾ ਬਣਨ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਦੇ ਰਿਮੋਟ ਦੇ ਨਾਲ ਹੀ ਚੱਲਦੀ ਰਹੀ ਹੈ। ਤੇ ਅੱਜ ਇੱਕ ਹੋਰ ਬੜੀ ਇੱਕ ਹਾਸੋਹੀਣੀ ਗੱਲ ਹੈ ਕਿ ਕਿੰਨੀ ਜ਼ਮੀਰ ਮਰ ਚੁੱਕੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਕਿ ਅੱਜ ਸੁਖਬੀਰ ਸਿੰਘ ਬਾਦਲ, ਜਿਸ ਨੇ ਪ੍ਰਧਾਨਗੀ ਤੋਂ ਅਸਤੀਫਾ ਵੀ ਦੇ ਦਿੱਤਾ, ਪਰ ਫਿਰ ਵੀ ਅੱਜ ਸੁਖਬੀਰ ਸਿੰਘ ਬਾਦਲ ਸਮੁੱਚੇ ਅਕਾਲੀ ਦਲ ਨੂੰ ਉਂਗਲਾਂ ਤੇ ਨਚਾ ਰਿਹਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅੱਜ ਵੀ ਉਹੀ ਕੁਛ ਜੋ ਕਾਰਜ ਦੇ ਵਿੱਚ ਉਹੀ ਚੀਜ਼ਾਂ ਨੂੰ ਅਮਲ ਵਿੱਚ ਲਿਆਂਦਾ ਜਾ ਰਿਹਾ ਜੋ ਸੁਖਬੀਰ ਸਿੰਘ ਬਾਦਲ ਨੂੰ ਪਸੰਦ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਘਟਨਾਕ੍ਰਮ ਹੈ, ਇਹਦੇ ਨਾਲ ਸਮੁੱਚੀ ਸਿੱਖ ਸੰਗਤ ਜੋ ਬਹੁਤ ਹੀ ਅੱਜ ਨਿਰਾਸ਼ਾ ਦੇ ਆਲਮ ਚੋਂ ਗੁਜ਼ਰ ਰਹੀ ਹੈ ਔਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਜੋ ਬੀਤੇ ਕੱਲ ਜੋ ਇੱਕ ਅੰਤਰਿਮ ਕਮੇਟੀ ਦੀ ਮੀਟਿੰਗ ਕਰਕੇ ਇਹ ਗੱਲ ਮੀਡੀਆ 'ਚ ਬੜੀ ਬੇਬਾਕੀ ਨਾਲ ਕਹੀ ਗਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੂੰ ਇਹ ਅਧਿਕਾਰ ਹੈ ਕਿ ਉਹ ਜਥੇਦਾਰਾਂ ਦੀ ਕਿਸੇ ਵੇਲੇ ਵੀ ਨਿਯੁਕਤੀ ਜਾਂ ਉਹਨਾਂ ਨੂੰ ਇਹਨਾਂ ਅਹੁਦਿਆਂ ਤੋਂ ਫਾਰਗ ਕਰ ਸਕਦੇ ਆ। ਤਾਂ ਇਹਦੇ ਨਾਲ ਜੋ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਹੋਰ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦਾ ਜੋ ਸਤਿਕਾਰ ਮਾਣ, ਉਹਨੂੰ ਇਹ ਜਿਹੜੀ ਸ਼੍ਰੋਮਣੀ ਕਮੇਟੀ ਅੰਤਰਿਮ ਕਮੇਟੀ ਵੱਲੋਂ ਇਸ ਤਰ੍ਹਾਂ ਦੇ ਬਿਆਨ ਦੇ ਕੇ ਉਹਨਾਂ ਨੂੰ, ਜਿੱਥੇ ਅਸੀਂ ਇੱਕ ਪਾਸੇ ਕਹਿੰਦੇ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਸਾਡੇ ਸਰਮੌਰ ਸਿੱਖਾਂ ਦੀ ਇੱਕ ਸੁਪਰੀਮ ਪਾਵਰ ਹੈ ਤੇ ਉੱਥੋਂ ਦੇ ਜਥੇਦਾਰ ਸੁਪਰੀਮ ਨੇ, ਲੇਕਿਨ ਜਦੋਂ ਇਹ ਅੰਤਰਿਮ ਕਮੇਟੀ ਦੇ ਕੁਝ ਮੈਂਬਰ ਉਸ ਸਤਿਕਾਰਯੋਗ ਰੁਤਬੇ ਤੇ ਬੈਠੇ ਜਥੇਦਾਰ ਸਾਹਿਬਾਨਾਂ ਨੂੰ ਨਿਯੁਕਤ ਕਰਨ ਤੇ ਫਾਰਗ ਕਰਨ ਦਾ ਅਧਿਕਾਰ ਜੋ ਉਹ ਆਪਣੇ ਆਪ ਨੂੰ ਸਮਝੀ ਬੈਠੇ ਕਿ ਸਾਡੇ ਕੋਲ ਹੈ, ਤੇ ਉਹ ਇਸ ਅਧਿਕਾਰ ਦੀ ਵਰਤੋਂ ਵੀ ਕਰਦੇ ਆਏ ਹੈ ਤੇ ਅੱਜ ਵੀ ਕਰਨ ਦੀਆਂ ਕੋਸ਼ਿਸ਼ਾਂ ਨੇ। ਇਹ ਬਹੁਤ ਹੀ ਮੰਦਭਾਗੀ ਗੱਲ ਹੈ। ਸਮੁੱਚੀ ਸਿੱਖ ਸੰਗਤਾਂ ਨੂੰ ਹੁਣ ਬਹੁਤ ਵੱਡਾ ਇੱਕ ਜੋ ਇਹ ਚੁਣੌਤੀ, ਜੋ ਜੇ ਕਹਿ ਲਈਏ ਕਿ ਬਾਦਲ ਪਰਿਵਾਰ ਜਿਹਦਾ ਅੱਜ ਪੂਰਾ ਕਬਜ਼ਾ ਹੈ ਸਾਡੇ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਅੱਜ ਉਸ ਪਰਿਵਾਰ ਦੇ ਕਬਜ਼ੇ ਤੋਂ ਅਤੇ ਕੁਝ ਕੁ ਚਾਪਲੂਸ ਲੋਕ ਜੋ ਇਸ ਪਰਿਵਾਰ ਨੂੰ ਜਿਹੜਾ ਉਹ ਹੱਲਾਸ਼ੇਰੀਆਂ ਦੇ ਰਹੇ ਆ, ਕਿਉਂਕਿ ਉਹਨਾਂ ਲੋਕਾਂ ਦੀ ਜ਼ਮੀਰ ਮਰ ਚੁੱਕੀ ਹੈ ਔਰ ਇਸ ਬਾਦਲ ਪਰਿਵਾਰ ਨੇ ਉਹਨਾਂ ਲੋਕਾਂ ਨੂੰ ਇਸ ਤਰ੍ਹਾਂ ਦਾ ਇੱਕ ਮਾਇਆ ਜਾਲ ਦੇ ਵਿੱਚ ਉਹਨਾਂ ਨੂੰ ਫਸਾ ਲਿਆ ਹੋਇਆ ਕਿ ਉਹ ਅੱਜ ਇਸ ਪਰਿਵਾਰ ਤੋਂ ਬਿਨਾਂ ਉਹਨਾਂ ਦੀ ਕੋਈ ਹਸਤੀ ਨਹੀਂ, ਕੋਈ ਉਹਨਾਂ ਦਾ ਵਜੂਦ ਨਹੀਂ ਰਹਿਣਾ। ਉਹ ਆਪਣੇ ਵਜੂਦ ਨੂੰ ਕਾਇਮ ਰੱਖਣ ਲਈ ਇਸ ਬਾਦਲ ਪਰਿਵਾਰ ਦੀ ਜੋ ਚਾਪਲੂਸੀ ਕਰਕੇ ਅੱਜ ਜੋ ਸਿੱਖ ਪੰਥ ਦੇ ਜੋ ਸਿਧਾਂਤ ਨੇ, ਉਹਨਾਂ ਦੀਆਂ ਧੱਜੀਆਂ ਉਡਾ ਰਹੇ ਨੇ। ਸਮੁੱਚੀਆਂ ਸੰਗਤਾਂ ਨੂੰ ਅੱਜ ਇਸ ਨਾਲ ਆਜ਼ਾਦ ਕਰਾਉਣ ਲਈ ਸਾਨੂੰ ਜ਼ਰੂਰ ਸਾਰਿਆਂ ਨੂੰ ਇਕਜੁੱਟ ਹੋ ਕੇ ਹੰਭਲਾ ਮਾਰਨਾ ਪਵੇਗਾ ਤੇ ਅੱਜ ਤੋਂ ਹੀ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਵੱਲੋਂ ਅੱਜ ਜੇ ਆਪਾਂ ਕਹਿ ਲਈਏ ਕਿ ਬੜਾ ਹੀ ਉਹਨਾਂ ਦਾ ਜੋ ਇੱਕ ਬਿਆਨ ਹੈ, ਉਹ ਲੱਗ ਰਿਹਾ ਕਿ ਜਿਸ ਤੋਂ ਜਥੇਦਾਰ ਸਾਹਿਬ ਵੀ ਅੱਜ ਨਿਰਾਸ਼ਾ ਦੇ ਆਲਮ ਦੇ ਵਿੱਚ ਨੇ ਕਿ ਉਹਨਾਂ ਨੇ ਕਿਹਾ ਕਿ ਮੈਨੂੰ ਅੱਜ ਮਹਿਸੂਸ ਹੋਇਆ ਕਿ ਜੋ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਜਾਰੀ ਕੀਤਾ ਜਾਂਦਾ, ਉਹ ਸਮੁੱਚੇ ਵਿਸ਼ਵ ਦੇ ਸੰਗਤਾਂ ਵਿੱਚ ਜੋ ਉਹਦਾ ਅਮਲੀ ਰੂਪ ਦੇਣ ਦੀ ਬਜਾਏ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਇਹ ਚਾਰ ਦੀਵਾਰੀ ਹੈ, ਉਹ ਉੱਥੋਂ ਤੱਕ ਹੀ ਸੀਮਤ ਹੈ। ਇਸ ਤਰ੍ਹਾਂ ਦਾ ਬਿਆਨ ਆਉਣਾ ਜਥੇਦਾਰ ਸਾਹਿਬਾਨਾਂ ਵੱਲੋਂ, ਇਹ ਵੀ ਕੋਈ ਕੌਮ ਲਈ ਚੰਗਾ ਸੰਕੇਤ ਨਹੀਂ। ਸੋ ਸਾਨੂੰ ਆਓ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ, ਨਿੱਜੀ ਸਵਾਰਥਾਂ ਤੋਂ ਉੱਚੇ ਉੱਠ ਕੇ ਆਪਾਂ ਪੰਥਕ ਸੋਚ ਨੂੰ ਮੁੱਖ ਰੱਖ ਕੇ ਇਕਜੁੱਟ ਹੋ ਕੇ ਇਹ ਬਾਦਲ ਪਰਿਵਾਰ ਤੇ ਇਹਦੇ ਚਾਪਲੂਸਾਂ ਤੋਂ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣ ਲਈ ਆਓ ਤਹੱਈਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।